ਫਰਜ਼ੀ ਟਰੈਵਲ ਏਜੰਟਾਂ ਦੇ ਉੱਤੇ ਹੁਣ ਸ਼ਿਕੰਜਾ ਕੱਸਿਆ ਜਾਵੇਗਾ, ਕਿਉਂਕਿ high court ਦੇ ਵਿੱਚ ਵੀ ਇੱਕ ਪਟੀਸ਼ਨ ਪਹੁੰਚੀ ਹੈ ਜਿਹਦੇ ਵਿੱਚ ਦੋ ਤਿੰਨ ਮਦਾਂ ਵਿਚਾਰੀਆਂ ਗਈਆਂ।
Punjab ਦੇ ਨੌਜਵਾਨ ਇੱਕ ਸੌ ਸਤਾਈ deport ਹੋਏ ਨੇ ਹੁਣ ਤੱਕ।
ਚੈੱਕ ਪੁਆਇੰਟ ਬਣਨੇ ਚਾਹੀਦੇ ਨੇ ਕਿ ਕਿਹੜਾ ਕਿਸ ਤਰੀਕੇ ਦੇ ਨਾਲ ਵਿਦੇਸ਼ ਜਾ ਰਿਹਾ ਹੈ, ਕਿਹੜੇ ਟਰੈਵਲ ਏਜੰਟ ਦੇ ਰਾਹੀਂ ਜਾ ਰਿਹਾ ਹੈ।
ਇੱਕ ਸ਼ਖਸ ਹੈ ਲੁਧਿਆਣਾ ਦਾ, ਇਹਦੀ ਵਾਈਫ ਨੇ ਕੰਪਲੇਂਟ ਕੀਤੀ ਹੈ ਪੰਜ ਏਜੰਟਾਂ ਦੇ ਖਿਲਾਫ ਜਿਨ੍ਹਾਂ ਨੇ ਫੇਕ ਪਾਸਪੋਰਟ ਯੂਪੀ ਤੋਂ ਬਣਵਾ ਕੇ ਦਿੱਤਾ, ਉਣਹੱਤਰ ਲੱਖ ਰੁਪਏ ਦੀ ਠੱਗੀ ਮਾਰ ਚੁੱਕੇ ਨੇ ਉਹ।
ਜੀ। ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ ਕਹਿ ਦਿੱਤਾ ਹੈ ਕਿ Punjab ਸਰਕਾਰ ਕੋਈ ਠੋਸ ਨੀਤੀ ਬਣਾਵੇ, ਏਜੰਟਾਂ ਦੇ ਖਿਲਾਫ ਕਾਰਵਾਈ ਕਰੇ।
ਇੱਕ ਸੌ ਸਤਾਈ ਨੌਜਵਾਨਾਂ ਨੇ ਤਰਤਾਲੀ ਕਰੋੜ ਰੁਪਇਆ ਖਰਚਿਆ ਹੈ ਧਰਮਿੰਦਰ ਜੀ, ਤਰਤਾਲੀ ਕਰੋੜ ਇੱਕ ਸੌ ਸਤਾਈ ਨੌਜਵਾਨਾਂ ਨੇ ਸਰ।
ਹੂੰ ਜੀ। ਫਰਜ਼ੀ ਟਰੈਵਲ ਏਜੰਟਾਂ ਦੇ ਉੱਤੇ ਹੁਣ ਸ਼ਿਕੰਜਾ ਕੱਸਿਆ ਜਾਵੇਗਾ, ਕਿਉਂਕਿ high court ਦੇ ਵਿੱਚ ਵੀ ਇੱਕ ਪਟੀਸ਼ਨ ਪਹੁੰਚੀ ਹੈ ਜਿਹਦੇ ਵਿੱਚ ਦੋ ਤਿੰਨ ਮਦਾਂ ਵਿਚਾਰੀਆਂ ਗਈਆਂ। ਇੱਕ ਤਾਂ ਇਹ ਕਹਿੰਦੇ ਜੀ ਕੁਝ ਚੈੱਕ ਪੁਆਇੰਟ ਬਣਨੇ ਚਾਹੀਦੇ ਨੇ ਕਿ ਕਿਹੜਾ ਕਿਸ ਤਰੀਕੇ ਦੇ ਨਾਲ ਵਿਦੇਸ਼ ਜਾ ਰਿਹਾ ਹੈ, ਕਿਹੜੇ ਟਰੈਵਲ ਏਜੰਟ ਦੇ ਰਾਹੀਂ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਟਰੈਵਲ ਏਜੰਟ ਸਹੀ ਨੇ, ਜਿਹੜੇ ਕੰਮ ਵੀ ਦਵਾਉਂਦੇ ਨੇ, ਸਾਰਾ ਕੁਝ ਸਹੀ ਕਰਦੇ ਨੇ, ਕਾਗਜ਼ੀ ਕਾਰਵਾਈ ਪੂਰੀ ਹੁੰਦੀ ਆ, ਉਹਨਾਂ ਦੀ ਇੱਕ ਸੂਚੀ ਨੂੰ ਦਰੁਸਤ ਕੀਤਾ ਜਾਵੇ ਤੇ ਦੂਜਾ ਜਿਹੜੇ ਫਰਜ਼ੀ ਟਰੈਵਲ ਏਜੰਟ ਨੇ ਉਹਨਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾਣ। ਇਹ ਇੱਕ ਪਟੀਸ਼ਨ ਸੀਗੀ, ਕੰਵਲ ਪੌਲ ਸਿੰਘ ਇੱਕ ਵਕੀਲ ਨੇ, ਉਹਨਾਂ ਨੇ ਪਟੀਸ਼ਨ ਪਾਈ ਸੀ ਤੇ ਇਹਦੇ ਉੱਤੇ ਹੁਣ ਜਦੋਂ ਸੁਣਵਾਈ ਹੋਈ ਹੈ ਤਾਂ ਇੱਕ ਮੁੱਖ ਜੱਜ ਨੇ ਜੀ ਸ਼ੀਲ ਨਾਗੂ, Punjab haryana high court ਦੇ, ਨਾਲ ਉਹਨਾਂ ਦੇ ਇੱਕ ਹੋਰ ਵੀ ਨੇ ਗਰੇਵਾਲ ਸਾਹਿਬ, ਹਰਮੀਤ ਸਿੰਘ ਗਰੇਵਾਲ, ਉਹਨਾਂ ਨੇ ਇਸ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ ਕਹਿ ਦਿੱਤਾ ਹੈ ਕਿ Punjab ਸਰਕਾਰ ਕੋਈ ਠੋਸ ਨੀਤੀ ਬਣਾਵੇ, ਏਜੰਟਾਂ ਦੇ ਖਿਲਾਫ ਕਾਰਵਾਈ ਕਰੇ ਤੇ ਇੱਕ ਮਹੀਨੇ ਦਾ ਸਮਾਂ ਵੀ ਨਿਰਧਾਰਤ ਕਰ ਦਿੱਤਾ ਗਿਆ ਹੈ ਕਿ ਤੀਹ ਦਿਨਾਂ ਦੇ ਵਿੱਚ ਵਿੱਚ ਸਾਰਾ ਤੁਸੀਂ ਰੋਡ ਮੈਪ ਆਪਣਾ ਤਿਆਰ ਕਰ ਲਓ। ਉਧਰੋਂ haryana ਸਰਕਾਰ ਵੀ ਆਪਣੇ ਆਉਣ ਵਾਲੇ ਸੈਸ਼ਨ ਦੇ ਵਿੱਚ ਬਿੱਲ ਲਿਆਉਣ ਜਾ ਰਹੀ ਹੈ। ਪਹਿਲਾਂ ਵੀ ਉਹਨਾਂ ਨੇ ਇੱਕ ਬਿੱਲ ਲਿਆਂਦਾ ਸੀਗਾ ਇਮੀਗ੍ਰੇਸ਼ਨ ਨੂੰ ਲੈ ਕੇ, ਪਰ ਉਹ ਕੇਂਦਰ ਸਰਕਾਰ ਨੇ ਵਾਪਸ ਮੋੜਤਾ ਸੀ, ਕਹਿੰਦੇ ਕਾਫੀ ਖਾਮੀਆਂ ਸੀ। ਤਾਂ ਨਵੇਂ ਸਿਰੇ ਤੋਂ ਹੀ ਇਹ ਬਿੱਲ ਆ ਜਿਹੜਾ ਉਹ ਮਸੌਦਾ ਸਾਰਾ ਤਿਆਰ ਕੀਤਾ ਜਾਣਾ ਹੈ ਤੇ ਇੱਕ ਜਿਹੜੀ ਉਮੀਦ ਬੱਝਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਕੋਰਟ ਦੇ ਵਿੱਚ ਜਦੋਂ ਮਾਮਲਾ ਚਲਿਆ ਜਾਵੇ ਤਾਂ ਫਿਰ ਸਾਰੀਆਂ ਧਿਰਾਂ ਨੂੰ ਸੋਚਣ ਲਈ ਮਜਬੂਰ ਹੋਣਾ ਪੈਂਦਾ ਹੈ। ਜੀ।
ਹਾਂਜੀ ਧਰਮਿੰਦਰ ਜੀ, ਬਿਲਕੁਲ ਫਰਜ਼ੀਵਾੜਾ ਤਾਂ ਬਹੁਤ ਜ਼ਿਆਦਾ ਨੁਕਸਾਨ ਆਲਰੇਡੀ Punjab ਦਾ ਕਰ ਗਿਆ ਆ।
ਜੀ।
ਤੇ ਮੈਂ ਇੱਕ ਰਿਪੋਰਟ ਲੱਭ ਰਿਹਾ ਆ, ਉਹਦੇ 'ਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਨੌਜਵਾਨ ਇੱਕ ਸੌ ਸਤਾਈ deport ਹੋਏ ਨੇ ਹੁਣ ਤੱਕ।
ਜੀ।
ਇੱਕ ਸੌ ਸਤਾਈ ਨੌਜਵਾਨਾਂ ਨੇ ਤਰਤਾਲੀ ਕਰੋੜ ਰੁਪਈਆ ਖਰਚਿਆ ਹੈ ਧਰਮਿੰਦਰ ਜੀ, ਤਰਤਾਲੀ ਕਰੋੜ ਇੱਕ ਸੌ ਸਤਾਈ ਨੌਜਵਾਨਾਂ ਨੇ ਸਰ।
ਹੂੰ ਜੀ
ਕਿਸੇ ਨੇ ਚਾਲੀ ਲੱਖ ਦਿੱਤਾ, ਕਿਸੇ ਨੇ ਪੰਜਾਹ ਲੱਖ ਦਿੱਤਾ, ਕਿਸੇ ਨੇ ਇੱਕ ਕਰੋੜ ਦਿੱਤਾ, ਜੋ ਵੀ ਹੈ। ਇੱਕ ਸੌ ਸਤਾਈ ਡਿਪੋਰਟੀ ਪੰਜਾਬ ਦੇ ਤੇ america ਜਾਣ ਲਈ ਜਿਹੜੇ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੋਏ, ਉਹਨਾਂ ਲਈ ਤਰਤਾਲੀ ਕਰੋੜ ਰੁਪਈਆ ਖਰਚਿਆ।
ਜੀ
ਤੇ ਤਰਤਾਲੀ ਕਰੋੜ ਰੁਪਈਏ ਦੇ ਵਿੱਚ ਧਰਮਿੰਦਰ ਜੀ ਜੇ ਇੱਕ ਚੰਗੀ ਭਲੀ ਫੈਕਟਰੀ ਭਾਰਤ ਦੇ ਵਿੱਚ ਲਾਈ ਜਾਵੇ, ਕਿਤੇ ਦੇਖ ਕੇ ਕੋਈ ਵੀ ਪ੍ਰੋਡਕਸ਼ਨ ਦਾ ਕੰਮ ਕੀਤਾ ਜਾਵੇ ਤਾਂ ਉਹ ਹੋ ਸਕਦਾ ਸੀਗਾ, ਪਰ ਨਹੀਂ, ਅਸੀਂ ਜਿਹੜੇ ਹੈਂਡਕਫਡ ਹੋ ਕੇ ਚੇਨਾਂ ਪਾ ਕੇ ਵਾਪਸ ਆਏ ਹਾਂ।
ਹੂੰ ਜੀ। ਹੂੰ
ਕਈਆਂ ਨੇ ਇਹ ਵੀ ਬਿਆਨ ਦਿੱਤਾ ਕਿ ਇਹ ਜੀ ਸਾਡੀ ਦਸਤਾਰ ਵੀ ਲਹਾਤੀ, ਸਾਡੇ ਕੱਪੜੇ ਵੀ ਲਹਾਤੇ, ਸਾਨੂੰ ਬੇਇੱਜ਼ਤ ਕੀਤਾ ਗਿਆ, ਉਹਨਾਂ ਦੇ ਜੋ ਵੀ ਰੂਲ ਨੇ।
ਜੀ।
ਪਰ ਇਹਦੇ 'ਚ ਫਰਜ਼ੀ ਏਜੰਟ ਜਿੰਨਿਆਂ ਦੇ ਉੱਤੇ ਵੀ ਪਰਚਾ ਦਰਜ ਹੋਇਆ, ਐਗਜ਼ੈਕਟ ਤਾਂ ਖੈਰ ਡਿਟੇਲ ਹੁਣ ਮੇਰੇ ਕੋਲ ਐਗਜ਼ੈਕਟ ਨਹੀਂ ਹੋਣੀ, ਪਰ ਇੱਕ ਸ਼ਖਸ ਹੈ ਲੁਧਿਆਣਾ ਦਾ, ਉਹ ਇੱਕ ਵਾਰੀ ਨੈਰੋਬੀ ਤੋਂ, ਇੱਕ ਵਾਰੀ ਬੇਲਾਰਸ ਤੋਂ ਤੇ ਤੀਜੀ ਵਾਰੀ ਯੂ ਐਸ ਏ ਤੋਂ deport ਹੋਇਆ ਧਰਮਿੰਦਰ ਜੀ।
ਹੂੰ ਹੂੰ ਜੀ। ਜੀ। ਹੂੰ
ਤੇ ਇਹਦੀ ਵਾਈਫ ਨੇ ਕੰਪਲੇਂਟ ਕੀਤੀ ਹੈ ਪੰਜ ਏਜੰਟਾਂ ਦੇ ਖਿਲਾਫ ਜਿਨ੍ਹਾਂ ਨੇ ਫੇਕ ਪਾਸਪੋਰਟ ਯੂਪੀ ਤੋਂ ਬਣਵਾ ਕੇ ਦਿੱਤਾ ਤੇ ਉਹਨੂੰ ਤਕਰੀਬਨ ਉਣਹੱਤਰ ਲੱਖ ਰੁਪਏ ਉਣਹੱਤਰ ਲੱਖ ਰੁਪਏ ਦੀ ਠੱਗੀ ਮਾਰ ਚੁੱਕੇ ਨੇ ਉਹ।
ਜੀ। ਹੂੰ ਹੂੰ
ਹੁਣ ਤੁਸੀਂ ਇਹ ਸੋਚ ਕੇ ਦੇਖੋ ਵੀ ਉਣਹੱਤਰ ਲੱਖ ਰੁਪਏ ਇੱਕ ਸ਼ਖਸ ਕਰ ਚੁੱਕਿਆ ਆਪਣੇ ਡ੍ਰੀਮਸ ਨੂੰ ਪੂਰਾ ਕਰਨ ਲਈ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਕਿ ਮੈਂ ਇੱਥੋਂ ਕਿਸੇ ਤਰੀਕੇ ਬਾਹਰ ਚਲਾ ਜਾਵਾਂ।
ਹੂੰ
ਲੁਧਿਆਣੇ ਦਾ ਸ਼ਖਸ ਹੈ ਇਹ, ਤੇ ਫੇਕ ਪਾਸਪੋਰਟ ਸਾਰਾ ਕੁਝ।
ਜੀ।
ਹੁਣ ਉਹ ਏਜੰਟ ਨੇ ਜਿਹੜੇ ਕਿੱਦਾਂ ਨਕਲੀ ਪਾਸਪੋਰਟ ਬਣਾ ਲੈਂਦੇ ਆ। ਪਹਿਲਾਂ ਤਾਂ ਸੁਣੀਦਾ ਸੀ ਕਿਤੇ ਵੀ ਅਖੇ ਜੀ ਭਾਰਤ ਚੋਂ ਨਹੀਂ ਗਏ, ਨੇਪਾਲ ਵੱਲੋਂ ਚਲੇ ਜਾਓ ਜੀ, ਫਲਾਣੇ ਕੰਟਰੀ ਦਾ ਪਾਸਪੋਰਟ ਬਣਾ ਲਓ ਜੀ।
ਹੂੰ ਹੂੰ
ਪਹਿਲਾਂ ਤਾਂ ਫੋਟੋ ਹੁੰਦੀਆਂ ਸੀ, ਲੋਕ ਉਤਾਰ ਕੇ ਫੋਟੋ ਤੇ ਦੂਜੇ ਦੀ ਲਾ ਕੇ ਸਟੈਂਪ ਸਟੁੰਪ ਜੀ ਜੁਗਾੜਬਾਜੀ ਜੀ ਕਰਦੇ ਹੁੰਦੇ ਸੀ। ਇਹ ਗੱਲਾਂ ਸੁਣੀਆਂ ਸੀ, ਅਖਬਾਰਾਂ 'ਚ ਪੜ੍ਹੀਆਂ ਸੀ ਕਿ ਨਕਲੀ ਪਾਸਪੋਰਟ ਇੱਦਾਂ ਬਣਦੇ ਆ।
ਜੀ। ਹੂੰ
ਹੁਣ ਤਾਂ ਤੁਹਾਡੇ ਬਾਇਓਮੈਟ੍ਰਿਕਸ ਨੇ, ਤੁਹਾਡੇ ਸਾਰੇ ਆ ਥੰਬ ਪ੍ਰਿੰਟਸ, ਉਂਗਲਾਂ ਦੇ, ਸਾਰਾ ਕੁਝ ਤੁਹਾਡਾ ਉਹਨਾਂ ਕੋਲੇ ਆ ਡਾਟਾ, ਫੇਰ ਕਿੱਦਾਂ ਬਣ ਜਾਂਦੇ ਆ ਨਕਲੀ ਪਾਸਪੋਰਟ?
ਹੂੰ
ਪਹਿਲੀ ਗੱਲ ਤਾਂ ਇਹ ਹੈ, ਜੇ ਕੋਈ ਨਕਲੀ ਪਾਸਪੋਰਟ ਬਣੇ ਨੇ ਉਹਦੇ ਪਿੱਛੇ ਇਕੱਲੇ ਏਜੰਟ ਕਸੂਰਵਾਰ ਨਹੀਂ ਹੈਗੇ, ਉਹਦੇ ਪਿੱਛੇ ਜਿਹੜਾ ਤੁਹਾਡਾ ਪਾਸਪੋਰਟ ਬਣਾਉਣ ਵਾਲਾ ਡਿਪਾਰਟਮੈਂਟ ਆ, ਵਿਭਾਗ ਹੈ, ਉਹਦੇ 'ਚ ਵੀ ਕੋਈ ਨਾ ਕੋਈ ਲੋਕ ਬੈਠੇ ਹੋਏ ਨੇ ਜਿਹੜੇ ਕਿ ਇਸ ਧੰਦੇ ਨੂੰ ਵਧਾਵਾ ਦੇ ਰਹੇ ਨੇ, ਤੇ ਉਹਦੇ ਪਿੱਛੇ ਕੌਣ ਹੋ ਸਕਦਾ ਆ?
ਬਿਲਕੁਲ। ਹੂੰ ਹੂੰ
ਵੱਡੇ ਅਫਸਰ।
ਜੀ
ਹੁਣ ਉਹਨਾਂ ਨੂੰ ਨਕੇਲ ਕੌਣ ਕਸੂਗਾ? ਉਹਨਾਂ ਨੂੰ ਤਾਂ ਨਕੇਲ ਤਾਂ ਕਸੋਗੇ ਜੇ ਉਹਨਾਂ ਤੱਕ ਪਹੁੰਚੋਗੇ।
ਹੂੰ
ਖੈਰ, ਇਹ ਇਹ ਜਿਹੜੇ ਛੋਟੇ-ਮੋਟੇ ਏਜੰਟ ਫੜ ਲੈਣੇ ਇੱਕ ਵਾਰੀ, ਮੁੜ ਕੇ ਇਹਨਾਂ ਦੀਆਂ ਜ਼ਮਾਨਤਾਂ ਹੋ ਜਾਣੀਆਂ। ਮੈਂ ਕਹਿੰਦਾ ਕਿ ਜਿੰਨੇ ਵੀ ਏਜੰਟ ਫੜੋ, ਜਾਇਦਾਦ ਕੁਰਕ ਕਰੋ, ਉਹਨਾਂ ਤੇ ਪੈਸੇ ਜਿੰਨੇ ਬਣਦੇ ਆ ਲੋਕਾਂ ਦੇ ਵਾਪਸ ਕਰੋ, ਬਾਕੀ ਦੇ ਉਸੇ ਏਜੰਟ ਨੂੰ ਵਾਪਸ ਕਰ ਦਿਓ ਕਿ ਭਾਈ ਤੇਰੇ ਹਿੱਸੇ ਇੰਨਾ ਕੀ ਆਂਦਾ ਸੀ, ਤੇਰੀ ਔਕਾਤ ਇੰਨੀ ਕੀ ਸੀਗੀ। ਕਿਉਂ? ਕਿਉਂਕਿ ਇੱਕ ਬੰਦੇ ਨੂੰ ਤੂੰ ਅਜਿਹੇ ਰਸਤੇ ਤੋਂ ਬਾਹਰ ਭੇਜਿਆ ਆ ਜਿੱਥੇ ਦਲਦਲ ਵੀ ਹੈ, ਜਿੱਥੇ ਜੰਗਲ ਵੀ ਨੇ। ਤੇ ਕਈਆਂ ਨੇ ਤਾਂ ਇਹ ਵੀ ਕਿਹਾ, ਕਹਿੰਦੇ ਜੀ ਮੈਨੂੰ ਤਾਂ ਰਸਤੇ ਦੇ ਵਿੱਚ ਜਿਹੜੇ ਏਜੰਟ ਲੈ ਕੇ ਜਾਂਦੇ ਆ ਅੱਗੇ ਦੀ ਅੱਗੇ, ਗਾਂਹ ਦੀ ਗਾਂਹ, ਉਹਨਾਂ ਨੇ ਇੱਥੇ ਤੱਕ ਕਹਿਤਾ ਸੀ ਵੀ ਇਹ ਜ਼ਿਆਦਾ ਬੋਲਦਾ, ਇਹਦੇ ਗੋਲੀ ਮਾਰੋ।
ਹੂੰ ਜੀ।
ਸੋ ਇੰਨੇ ਖੌਫ ਦੇ ਵਿੱਚ ਤੁਸੀਂ ਭੇਜਤਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਤੀ, ਕਿੰਨੇ ਕੁ ਪਰਚੇ ਉਹਨਾਂ ਤੇ ਪਾ ਲਓਗੇ, ਸਜ਼ਾ ਵੀ ਦਵਾ ਦੋਗੇ, ਪਰ ਕੀ ਇਹ ਰਵਾਇਤ ਰੁਕ ਜਾਊਗੀ?
ਹੂੰ ਜੀ।
ਕੀ ਅੱਜ ਤੋਂ ਸਾਲ ਬਾਅਦ ਤੁਸੀਂ ਸੋਚ ਸਕਦੇ ਹੋ ਕਿ ਭਾਰਤ ਚੋਂ ਕੋਈ ਬੱਚਾ ਬਾਹਰ ਨਹੀਂ ਜਾਊਗਾ?
ਹੂੰ
ਤੁਸੀਂ ਆ ਦੋ ਤਿੰਨ ਮਹੀਨੇ ਟੱਪ ਲੈਣ ਦਿਓ, ਚਾਰ ਮਹੀਨੇ ਟੱਪ ਲੈਣ ਦਿਓ, ਦੇਖੋ ਤੁਸੀਂ ਫਿਰ ਫਿਰ ਉੱਦਾਂ ਹੀ ਲੋਕ ਜਾਣਗੇ। ਜੇ ਅੱਜ america ਬੰਦ ਹੋਊਗਾ ਜੀ, ਯੂਰਪ ਖੁੱਲ੍ਹ ਜੂਗਾ।
ਹੂੰ
ਸਟੂਡੈਂਟਸ ਲਈ ਕੈਨੇਡਾ ਨੇ ਜੇ ਕੋਟਾ ਘਟਾਤਾ ਆ, america ਨੇ ਘੱਟ ਸਟੂਡੈਂਟਸ ਲੈਣੇ ਨੇ, ਆਸਟ੍ਰੇਲੀਆ ਨੇ ਸਖਤੀ ਕਰਤੀ, ਤਾਂ ਜਿਹੜੇ ਕੰਟਰੀ ਬਾਕੀ ਨੇ, ਈਵਨ ਸਾਡੇ ਯੂਕਰੇਨ ਦੀ ਜਦੋਂ ਜੰਗ ਛਿੜੀ ਹੈ, ਸਾਨੂੰ ਪਤਾ ਆ ਕਿੰਨੇ ਹੀ ਨਿਆਣੇ ਸਾਡੇ ਐਮ ਬੀ ਬੀ ਐਸ ਕਰਨ ਗਏ ਹੋਏ ਸੀ ਉੱਥੇ, ਜਿਨ੍ਹਾਂ ਨੂੰ ਆਖਿਆ ਜੀ ਵਾਪਸ ਬੁਲਾ ਲਓ, ਫਿਰ ਕਹਿੰਦੇ ਜੀ ਭਾਰਤ 'ਚ ਉਹਨਾਂ ਨੂੰ ਐਡਮਿਸ਼ਨ ਦਿਵਾਓ ਜੀ।
ਜੀ ਹੂੰ ਹੂੰ ਹੂੰ
ਕਿਉਂ? ਕਿਉਂਕਿ ਉਹ ਯੂਕਰੇਨ 'ਚ ਜੰਗ ਲੱਗ ਗਈ, ਉਹਨਾਂ ਨੂੰ ਵਾਪਸ ਆਉਣਾ ਪੈ ਗਿਆ। ਪਰ ਕਈ ਲੋਕ ਅਜੇ ਵੀ ਯੂਕਰੇਨ ਵਾਪਸ ਗਏ, ਆਖੇ ਜੀ ਉੱਥੇ ਅਸੀਂ ਕਰਾਂਗੇ ਐਮ ਬੀ ਬੀ ਐਸ ਆਪਣੀ ਪੂਰੀ।
ਹੂੰ ਹੂੰ
ਯੂਕਰੇਨ ਤੋਂ ਉਹਨਾਂ ਨੂੰ ਯੂਰਪ ਦਾ ਦੁਆਰ ਖੁੱਲ੍ਹਦਾ ਆ ਕਿ ਅੱਗੇ ਅਸੀਂ ਜਰਮਨੀ 'ਚ ਜਾਂ ਕਿਤੇ ਹੋਰ ਜਾ ਕੇ ਪ੍ਰੈਕਟਿਸ ਕਰ ਸਕਦੇ ਹਾਂ।
ਹੂੰ ਜੀ
ਹੁਣ ਉਹ ਜਿਹੜੇ ਰਸਤੇ ਨੇ, ਕੋਈ ਦੇਖੋ ਇਹ ਨਹੀਂ ਹੈ ਕਿ ਇੱਕ ਅਨਪੜ੍ਹ ਬੰਦਾ ਜਾਂ ਕੋਈ ਬਾਰ੍ਹਵੀਂ ਪਾਸ ਹੀ ਜਾਂਦਾ ਆ।
ਹੂੰ
ਆ ਜਿਹੜੇ ਪੜ੍ਹੇ ਲਿਖੇ ਆ ਐਮ ਬੀ ਬੀ ਐਸ ਕਰਨ ਵਾਲੇ ਬੱਚੇ ਨੇ, ਇਹਨਾਂ ਨੂੰ ਯੂਕਰੇਨ ਜਾ ਕੇ ਐਮ ਬੀ ਬੀ ਐਸ ਕਰਨ ਦੀ ਕੀ ਜ਼ਰੂਰਤ ਆ?
ਜੀ।
ਇਹਨਾਂ ਲਈ ਵੀ ਰਸਤੇ ਖੁੱਲ੍ਹਦੇ ਨੇ ਯੂਰਪ ਦੇ, ਜਰਮਨ ਦੇ, ਹੋਰ ਪਾਸੇ ਦੇ।
ਹੂੰ
ਇਹ ਵੀ ਕਹਿੰਦੇ ਗਾਂਹ ਦੀ ਗਾਂਹ ਚੱਲਾਂਗੇ। ਪੜ੍ਹਿਆ ਲਿਖਿਆ ਯੂਥ ਵੀ ਤੇ ਅਨਪੜ੍ਹ ਯੂਥ ਵੀ। ਅਨਪੜ੍ਹ ਮੈਂ ਬਿਲਕੁਲ ਅਨਪੜ੍ਹ ਨਹੀਂ ਕਹਿ ਰਿਹਾ, ਹਾਲਾਂਕਿ ਇਹਦੇ 'ਚ ਤਾਂ ਅੱਠਵੀਂ ਦਸਵੀਂ ਪਾਸ ਵੀ ਸੀਗੇ, ਜਿਹੜਾ ਆ ਦੋ ਚਾਰ ਦਿਨ ਪਹਿਲਾਂ ਵਾਪਸ ਆਇਆ, ਪੂਰਾ ਡਾਟਾ ਸੀਗਾ ਮੇਰੇ ਕੋਲੇ।
ਹੂੰ ਜੀ।
ਤੇ ਪਰ ਜਿਹੜੇ ਲੋਕ ਪੜ੍ਹੇ ਲਿਖੇ ਜਾਂਦੇ ਆ ਵਾਪਸ ਜਾਂ ਦਸਵੀਂ ਬਾਰ੍ਹਵੀਂ ਪਾਸ ਕਰਕੇ ਜਾਂਦੇ ਆ, ਉਹਨਾਂ ਸਮੇਤ ਲਗਭਗ ਬਹੁਤ ਸਾਰਾ ਯੂਥ ਭਾਰਤ ਦਾ ਬਾਹਰ ਆਉਣਾ ਚਾਹ ਰਿਹਾ।
ਹੂੰ
ਉਹਦੇ 'ਚ ਇਕੱਲਾ ਪੰਜਾਬ ਨਹੀਂ ਹੈ, ਗੁਜਰਾਤ, haryana, ਅਸੀਂ ਦੇਖ ਲਏ ਕਿੰਨੇ ਕੁ ਡਿਪੋਰਟੀ ਕਿਹੜੇ ਸਟੇਟ ਦੇ ਆ ਰਹੇ ਨੇ।
ਜੀ।
ਤੇ ਹਰ ਖਿੱਤੇ ਚੋਂ, ਹਰ ਪਾਸਿਓਂ ਭਾਰਤ ਦੇ ਲੋਕ ਬਾਹਰ ਜਾਣਾ ਚਾਹ ਰਹੇ ਨੇ। ਉਹਦੇ ਪਿੱਛੇ ਕਾਰਨ ਲੱਭਣਾ ਪਊਗਾ।
ਜੀ।
ਤੇ ਜੇ ਸਾਨੂੰ ਲੱਗਦਾ ਹੈ ਕਿ ਭਾਈ ਬਾਹਰ ਅਸੀਂ ਆਪਣੀ ਵਰਕਫੋਰਸ ਭੇਜਣੀ ਹੈ, ਤਾਂ ਉਹਨੂੰ ਵੀ ਜਿੱਦਾਂ ਇੱਕ ਇਮੀਗ੍ਰੇਸ਼ਨ ਐਕਟ ਕਹਿੰਦੇ ਇਸ ਵਾਰ ਸ਼ਾਇਦ ਪਾਸ ਹੋ ਜਾਵੇ, ਭਾਰਤ ਸਰਕਾਰ ਕੋਈ ਪਾਸ ਕਰੇ, ਤੇ ਇੱਕ ਤਾਂ ਉਹਦੇ 'ਚ ਸਖਤੀ ਹੋਣੀ ਚਾਹੀਦੀ ਹੈ ਜੀ।
ਹੂੰ ਜੀ।
ਇੱਕ ਜਿਹੜੇ ਦੋ ਢਾਈ ਸੌ ਏਜੰਟ Punjab ਦੇ ਸੈਂਟਰ ਵੱਲੋਂ ਮਾਨਤਾ ਪ੍ਰਾਪਤ ਨੇ, ਜਿਹੜੇ ਵਰਕ ਫੋਰਸ ਨੂੰ ਬਾਹਰ ਭੇਜ ਸਕਦੇ ਨੇ, ਉਹਨਾਂ ਦੀ ਗਿਣਤੀ 'ਚ ਵਾਧਾ ਕਰਨਾ ਚਾਹੀਦਾ ਆ।
ਜੀ ਜੀ।
ਜੇ ਢਾਈ ਸੌ ਨੇ ਉਹ ਪੰਜ ਸੌ ਕਰ ਦਿਓ, ਜਿਹਨੇ ਜਾਣਾ ਭਾਈ ਲੀਗਲ ਤਰੀਕੇ ਨਾਲ ਜਾਓ ਤਾਂ ਕਿ ਤੁਸੀਂ ਲੁੱਟ ਖਸੁੱਟ ਦਾ ਸ਼ਿਕਾਰ ਨਾ ਹੋਵੋ। ਦੂਜਾ, ਤੁਸੀਂ ਐਵੇਂ ਜੰਗਲਾਂ 'ਚ ਜਾਨਾਂ ਨਾ ਗਵਾਓ। ਧਰਮਿੰਦਰ ਜੀ, ਪਤਾ ਨਹੀਂ ਮੈਂ ਪਹਿਲਾਂ ਵੀ ਸ਼ਾਇਦ ਜ਼ਿਕਰ ਕੀਤਾ ਇਸ ਪ੍ਰੋਗਰਾਮ 'ਚ ਜਾਂ ਨਹੀਂ, ਪਰ ਮੈਂ ਟੀਵੀ ਤੇ ਜ਼ਰੂਰ ਕਿਸੇ ਤੇ ਜ਼ਿਕਰ ਕੀਤਾ ਹੋਊਗਾ।
ਹੂੰ।
ਮੈਂ ਅਜਿਹੀਆਂ ਐਪਲੀਕੇਸ਼ਨਾਂ ਦੇਖੀਆਂ ਨੇ ਜਿਹੜੇ ਕਹਿੰਦੇ ਜੀ ਸਾਡਾ ਕੋਈ ਉੱਥੇ ਜਦੋਂ ਅਸੀਂ ਜੰਗਲਾਂ 'ਚੋਂ ਤੁਰੇ ਜਾਂਦੇ ਸੀ ਤਾਂ ਕਿਸੇ ਦੀ ਡੈੱਡ ਬਾਡੀ ਪਈ ਹੈ, ਕਿਸੇ ਦਾ ਪਿੰਜਰ ਪਿਆ, ਕਹਿੰਦੇ ਜੀ ਅਸੀਂ ਆਮ ਦੇਖੇ ਆ ਉੱਥੇ ਪਏ। ਤੇ ਕਈ ਜਣਿਆਂ ਦੇ ਤਾਂ ਕਹਿੰਦੇ ਅਸੀਂ ਨਾ ਕਾਰਡ, ਕੋਈ ਉਹਨਾਂ ਕੋਲੇ ਕਾਗਜ਼ ਸੀ, ਕਾਰਡ ਸੀ, ਉਹਨਾਂ ਦਾ ਪਛਾਣ ਪੱਤਰ ਸੀ, ਉਹ ਕੱਢ ਕੇ ਲਿਆਏ ਤੇ america ਪਹੁੰਚ ਕੇ ਅਸੀਂ, ਇਹ ਮੈਂ ਦਸ ਸਾਲ ਪੁਰਾਣੀ ਗੱਲ ਕਰ ਰਿਹਾ ਤੇ ਕਹਿੰਦੇ ਜੀ america ਪਹੁੰਚ ਕੇ ਅਸੀਂ ਉਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ ਕਿ ਜੀ ਆਹ ਸਾਨੂੰ ਤੁਹਾਡੇ ਬੰਦੇ ਦੀ ਬਾਡੀ ਫਲਾਣੀ ਥਾਂ ਜਾਂ ਫਲਾਣੇ ਕੰਟਰੀ 'ਚ ਜਾਂ ਫਲਾਣੇ ਜੰਗਲ 'ਚ ਪਈ ਮਿਲੀ ਸੀ, ਭਾਈ ਉਹਦੀ ਉਡੀਕ ਨਾ ਕਰਿਓ ਹੁਣ।
ਜੀ, ਹੂੰ।
ਇਦਾਂ ਦੇ ਹਾਲਾਤ ਨੇ। ਪਰ ਫਿਰ ਵੀ ਭਾਰਤੀ ਲੋਕ ਬਾਹਰ ਜਾਂਦੇ ਨੇ ਤੇ ਉਹ ਏਜੰਟ ਬਾਹਰ ਭੇਜਦੇ ਨੇ ਜਿਹੜੇ ਅੱਜ ਜਿੱਦਾਂ ਫਰਜ਼ੀ ਪਾਸਪੋਰਟ ਬਣਾ ਤੇ ਤੇ ਕਿੰਨਾ ਕੁਛ ਅਸੀਂ ਗਲਤ ਕਰਦੇ ਹਾਂ, ਕਿੰਨਾ ਅਸੀਂ ਕਾਨੂੰਨ ਦੇ ਨਾਲ ਖੇਡਦੇ ਹਾਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।